Ferozepur ਵਾਲੇ ਪਾਸੇ ਵੀ ਮਾਹੌਲ ਜਿਹੜਾ ਪੂਰਾ ਗਰਮ ਹੋਇਆ ਪਿਆ ਜੀ। ਵੈਸੇ ਤਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ Ferozepur ਵਾਲੇ ਪਾਸੇ, ਕਹਿੰਦੇ ਕਿ ਬਾਈ ਉੱਥੇ MLA ਨੇ Dahiya ਸਾਹਿਬ, ਉਹਨਾਂ ਉੱਤੇ ਦੋਸ਼ ਲੱਗੇ ਸੀਗੇ ਕਥਿਤ ਤੌਰ ਦੇ ਉੱਤੇ ਕਿ ਬਾਈ ਉਹਨਾਂ ਨੇ ਦਬਾਅ ਵਗੈਰਾ ਪਾਇਆ। ਹੁਣ ਕਹਿੰਦੇ ਕਿ ਬਾਈ ਉਹਨਾਂ ਨੇ ਕਿਸਾਨਾਂ ਨੂੰ 'ਫਰਲਾ ਕੱਢ ਦਿੱਤਾ, ਕਹਿੰਦੇ ਚੱਕੋ ਬਾਈ ਮਾਨਹਾਨੀ ਦਾ ਨੋਟਿਸ, ਕਹਿੰਦੇ ਕਿ ਬਾਈ ਉਧਰੋਂ ਕਿਸਾਨ ਉਡੀਕੀ ਜਾਂਦੇ ਆ, ਉਹ ਕਹਿੰਦੇ ਕਿ ਬਾਈ ਲਿਆਓ ਤਾਂ ਸਹੀ ਨੋਟਿਸ, ਕਹਿੰਦੇ ਕਿ ਬਾਈ ਫਿਰ ਦੇਖਦੇ ਆ, ਕਹਿੰਦੇ ਕਿ।
ਇਹ ਦੇਖੋ, ਹੁਣ Dahiya ਸਾਹਿਬ ਜਿਹੜੇ ਆ ਉਹਨਾਂ ਨੇ ਪਹਿਲਾਂ ਖੰਡਨ ਕੀਤਾ ਇਹਨਾਂ ਦੋਸ਼ਾਂ ਦਾ, ਕਿਉਂਕਿ ਕਿਸਾਨ ਕਹਿੰਦੇ ਕਿ ਜਿਹੜੀ ਉਹ ਜ਼ਮੀਨ ਆ ਤਾਰੋਂ ਪਾਰ ਵਾਲੀ ਕਿ ਬਈ ਉਹਦੇ ਤੇ ਨਿਗਾਹ ਹੈ ਜਾਂ ਕਹਿ ਲਓ ਕਿ ਕੁਛ ਪੈਸਿਆਂ ਦਾ ਲੈਣ ਦੇਣ ਕਥਿਤ ਤੌਰ ਤੇ ਉਹਨਾਂ ਨੇ ਦੋਸ਼ ਲਾਏ ਪ੍ਰੈਸ ਕਾਨਫਰੰਸ ਕਰਕੇ।
ਜੀ,
ਉਸ ਤੋਂ ਬਾਅਦ ਹੁਣ ਜਾਂ ਤਾਂ ਇਹ ਹੁੰਦਾ ਕਿ ਤੁਸੀਂ ਖੰਡਨ ਕਰਕੇ ਚੁੱਪ ਕਰ ਜਾਓ ਕਿ ਬਈ ਹਾਂ ਠੀਕ ਆ, ਮੇਰੇ ਤੇ ਦੋਸ਼ ਲੱਗੇ ਆ, ਬਈ ਜਾਂ ਪ੍ਰੈਸ ਕਾਨਫਰੰਸ ਕਰਕੇ ਉੱਥੇ ਹੀ ਉਹਨਾਂ ਪੱਤਰਕਾਰਾਂ ਦੇ ਸਾਹਮਣੇ ਗੱਲ ਆਪਦੀ ਰੱਖ ਲਓ ਕਿ ਹਾਂ ਜੀ ਵੀ ਮੇਰਾ ਪੱਖ ਵੀ ਤੁਸੀਂ ਹੁਣ ਪੇਸ਼ ਕਰ ਲਓ।
ਜਵਾਬ ਦੇ ਦਿੱਤਾ ਬਸ ਕਰਨੀ। ਹਾਂਜੀ,
ਪਰ ਅੱਜ ਕੱਲ੍ਹ ਤੁਹਾਨੂੰ ਪਤਾ ਪ੍ਰੈਸ ਕਾਨਫਰੰਸ ਵਾਲੀ ਜਿਹੜੀ ਰੁਚੀ ਆ ਸਿਆਸਤਦਾਨਾਂ ਚੋਂ ਗਾਇਬ ਹੋ ਰਹੀ ਆ, ਲਾਈਵ ਹੋ ਜਾਂਦੇ ਨੇ। ਜੇ ਕੁਝ ਕਰਨਾ ਵੀ ਆ, ਮਾਫੀ ਮੂਫੀ ਵੀ ਮੰਗਣੀ ਹੁੰਦੀ ਆ, ਤਾਂ ਲਾਈਵ ਹੋ ਕੇ ਵੀਡੀਓ ਪਾ ਕੇ ਸਾਰਾ ਕੁਝ ਸਰ ਜਾਂਦਾ, ਬੁੱਤਾ ਸਰ ਜਾਂਦਾ ਆ। ਤਾਂ ਇੱਥੇ ਕੀ ਹੈ ਕਿ ਉਹਨਾਂ ਕੋਲ ਆਪਸ਼ਨ ਇਹੋ ਸੀਗਾ ਕਿ ਬਈ ਅਸੀਂ ਜਾਂ ਤੇ ਖੰਡਨ ਕਰਕੇ ਤੇ ਬੈਠ ਜਾਈਏ, ਜਾਂ ਫਿਰ ਇਹ ਆ ਕਿ ਆਪਣੇ ਆਪ ਨੂੰ ਹੋਰ ਵੀ ਸੱਚਾ ਸਾਬਤ ਕਰਨ ਵਾਸਤੇ ਤੁਹਾਨੂੰ ਪਤਾ ਹੀ ਆ ਕਿ ਉਹ ਏਸੀ ਵਾਲਾ ਮਾਮਲਾ ਉੱਠਿਆ ਸੀ ਬੀਬਾ ਤੇ, ਤੇ ਉਹਨਾਂ ਨੇ ਵੀ ਆਖਿਆ ਮੈਂ ਲੱਖੇ ਸਿਧਾਣੇ ਨੂੰ ਨੋਟਿਸ ਭਿਜਵਾ ਦਿੱਤਾ, ਉਹ ਨੋਟਿਸ ਪਤਾ ਨਹੀਂ ਬਾਅਦ ਚ ਉਹਦਾ ਕੀ ਬਣਿਆ। ਅੱਜ ਕੱਲ੍ਹ ਜ਼ਿਆਦਾਤਰ ਪੋਲੀਟੀਸ਼ੀਅਨ ਜਿਹੜੇ ਆ ਉਹ ਇਹੀ ਚੀਜ਼ ਦਾ ਸਹਾਰਾ ਲੈਂਦੇ ਨੇ।
ਆਪਣੇ ਵੀ ਇਦਾਂ ਹੀ ਹੋਇਆ ਸੀ ਮਲੋਟ ਦੇ ਵਿੱਚ ਵੀ, ਰੌਲਾ ਰੱਪਾ ਹੀ ਚੱਲਿਆ ਸੀਗਾ ਕਿ ਨੋਟਿਸ ਦਾ ਜੀ, ਮਾਨਹਾਨੀ ਦੇ ਨੋਟਿਸ, ਉਹੀ ਪਤਾ ਨਹੀਂ ਕੀ ਬਣਿਆ, ਆਇਆ ਕਿ ਨਹੀਂ ਆਇਆ।
ਅੱਛਾ ਜੀ, ਨਹੀਂ ਉਹੀ ਹੈ ਨਾ ਕਿ ਅੱਜ ਕੱਲ੍ਹ ਲੀਡਰ ਖੰਡਨ ਤੱਕ ਸੀਮਿਤ ਨਹੀਂ ਰਹਿੰਦੇ ਉਹ ਨੋਟਿਸ ਵੰਡਣ ਤੱਕ ਵੀ ਚਲੇ ਜਾਂਦੇ ਆ।
ਜੀ,
ਤਾਂ ਇਹਨਾਂ ਨੇ ਨੋਟਿਸ ਦੇ ਦਿੱਤਾ ਸ਼ਾਇਦ ਪੰਜ ਕਰੋੜ ਦਾ ਕਿ ਜਾਂ ਤਾਂ ਮਹੀਨੇ ਤੱਕ ਤੁਸੀਂ ਤੀਹ ਦਿਨ ਦੇ ਅੰਦਰ ਅੰਦਰ ਮਾਫੀ ਮੰਗ ਲਓ, ਤੇ ਜਾਂ ਫਿਰ ਫੌਜਦਾਰੀ ਤੇ ਜਿਹੜਾ ਹੁੰਦਾ ਸਿਵਲ ਦਾ ਮੁਕੱਦਮਾ ਬਈ ਉਹਦੇ ਵਾਸਤੇ ਤਿਆਰ ਰਹੋ।
ਜੀ
ਹੁਣ ਕਿਸਾਨ ਆਗੂ ਕਹਿੰਦੇ ਆ ਕਿ ਕੋਈ ਗੱਲ ਨਹੀਂ, ਜਦੋਂ ਆਵੇਗਾ 'ਫਰਲਾ ਵੇਖੀ ਜਾਸੀ। ਤਾਂ ਇਹ ਆਪਣੇ ਆਪ 'ਚ ਕਾਫੀ ਮਹੱਤਵਪੂਰਨ ਜਿਹਾ ਹੋ ਗਿਆ ਮਾਮਲਾ, ਕਾਫੀ ਰੌਚਕ ਵੀ ਹੋ ਗਿਆ ਕਿ ਇੱਕ ਪਾਸੇ ਭਾਜਪਾ ਤੇ ਕਿਸਾਨਾਂ ਦੇ ਆਗੂਆਂ ਨੂੰ ਵਰਚਾ ਰਹੀ ਹੈ ਕਿ ਖਹਿੜਾ ਛੱਡੋ, ਤੇ ਦੂਸਰੇ ਪਾਸੇ Ferozepur ਦੇ ਵਿੱਚ ਜਿੱਥੇ ਕਾਕਾ ਜੀ ਆਏ ਨੇ, ਬੜੀ ਮਤਲਬ ਕਿ ਲੜਾਈ ਜਿਹੜੀ ਆ ਉਹਨਾਂ ਨੂੰ ਟਫ ਲੜਾਈ ਜਿਹੜੀ ਉਧਰ ਪੇਸ਼ ਹੈ, ਤਾਂ ਉਸੇ ਹਲਕੇ ਦਾ ਇੱਕ ਵਿਧਾਇਕ ਜਿਹੜਾ ਉੱਠ ਕੇ ਕਿਸਾਨ ਆਗੂਆਂ ਨੂੰ ਕਹਿੰਦਾ ਕਿ ਮੈਂ ਤੁਹਾਡੇ ਤੇ ਮਾਣਹਾਨੀ ਯਾਨੀ ਇੱਜ਼ਤ ਹਤਕ ਦਾ ਕੇਸ ਲੱਗਾ ਜੇ ਪਾਉਣ। ਪਰ ਕਮਾਲ ਦੀ ਗੱਲ ਆ, ਦੇਖੋ ਕਿੱਦਾਂ ਟੋਪੀਆਂ ਪਾਈਆਂ ਜਾਂਦੀਆਂ ਨੇ ਮੁੱਦਿਆਂ ਤੇ। ਉਹ ਜਿਹੜੇ ਵਕੀਲ ਸਾਹਿਬ ਸੀ ਉਹ ਕਹਿ ਰਹੇ ਸੀ ਕਿ ਅਸੀਂ ਇਹ ਜਿਹੜਾ ਹਰਜਾਨਾ ਹੈਗਾ ਨਾ ਉਹ ਜੇਬ 'ਚ ਨਹੀਂ ਪਾਉਣਾ ਹੈਗਾ, ਅਸੀਂ ਇਹ ਕਿਸਾਨਾਂ ਤੇ ਲਾਵਾਂਗੇ।
ਅੱਛਾ ਜੀ, ਨਾਲ ਹੀ ਦੂਜੀ ਗੇਮ ਵੀ ਖੇਡਤੀ।
ਹਾਂਜੀ, ਇਹ ਤਾਂ ਤੁਹਾਨੂੰ ਪਤਾ ਹੀ ਹੈ ਇਸ ਤਰ੍ਹਾਂ ਦੇ ਕਾਰਡ ਜਿਹੜੇ ਚੱਲੇ ਜਾਂਦੇ ਆ। ਤਾਂ ਕਹਿਣ ਦਾ ਮਤਲਬ ਇਹੋ ਆ ਕਿ ਇੱਕ ਪਾਸੇ ਕਿਸਾਨਾਂ ਦੇ ਵਿਰੋਧ ਤੋਂ ਪਾਰਟੀਆਂ ਡਰਦੀਆਂ, ਦੂਸਰੇ ਪਾਸੇ ਦਹੀਆ ਸਾਹਿਬ ਨੇ ਤੇ ਕਹਿ ਲਓ ਕਿ ਬਈ ਸਿੱਧਾ ਇੱਕ ਤਰ੍ਹਾਂ ਨਾਲ ਜਿਹੜਾ ਮੁਹਾਜ਼ ਹੈ ਉਹ ਖੋਲ੍ਹ ਦਿੱਤਾ ਕਿ ਹਾਂ ਬਈ ਫਰੰਟ ਖੋਲ੍ਹ ਦਿੱਤਾ ਕਿ ਆਓ ਬਈ ਦੇਖਦੇ ਹਾਂ।
ਬਾਕੀ ਹੁਣ ਕਿਸਾਨ ਦੱਸਣਗੇ ਜਦੋਂ ਨੋਟਸ ਆਉਂਦਾ ਉਹ ਤੋਂ ਬਾਅਦ ਕੀ ਹੁੰਦਾ, ਕਿਉਂਕਿ ਵੀਡੀਓ ਵਾਲਾ ਮਸਲਾ ਹੀ ਵਿੱਚ ਵਿਚਾਲੇ ਟਿਕ ਗਿਆ। ਵੀਡੀਓ ਦੇ ਉੱਤੇ ਵੀ ਕਿਸਾਨਾਂ ਨੇ ਦੁਬਾਰਾ ਕੋਈ ਮੈਨੂੰ ਲੱਗਦਾ ਗੱਲ ਖੋਲ੍ਹੀ ਨਹੀਂ ਮਿੰਟੂ ਜੀ, ਕਿਉਂਕਿ ਜੇ ਵੀਡੀਓ ਆ ਜਾਂਦੀ ਤਾਂ ਵੀਡੀਓ ਨੇ ਵੀ ਆ ਕੇ ਭੁਚਾਲ ਪਾ ਦੇਣਾ। ਜੇ ਫਰਜ਼ ਕਰੋ ਆਉਂਦੀ ਤਾਂ ਉਹਨੇ ਵੀ ਕੋਈ ਨਾ ਕੋਈ ਗੱਲਾਂ ਸਾਫ਼ ਕਰ ਦੇਣੀਆਂ ਸੀ ਜਾਂ ਪਤਾ ਲੱਗ ਜਾਂਦਾ ਐਟਲੀਸਟ ਕਿ ਵਾਕਈ ਪੈਸੇ ਮੰਗੇ ਗਏ ਆ ਜਾਂ ਨਹੀਂ ਮੰਗੇ ਗਏ ਆ। ਤਾਂ ਇਹਦੇ ਨਾਲ ਬਾਈ
ਦੇਖੋ, ਦੈਨਿਕ ਭਾਸਕਰ ਦੀ ਵੀ ਖਬਰ ਆ ਰਹੀ ਹੈ, ਇਹਨਾਂ ਨੇ ਵੀ, ਹਾਂਜੀ ਇਹਨਾਂ ਨੇ ਵੀ ਕਿਹਾ, ਪਰ ਇਹ ਅੱਜ ਕੱਲ੍ਹ ਬਈ ਹੁਣ ਤੁਹਾਨੂੰ ਪਤਾ ਹੀ ਗੋਲਡੀ ਬਰਾੜ ਬਾਰੇ ਇਹਨਾਂ ਨੇ ਵੀ ਆਪਣੇ ਪੱਧਰ ਤੇ ਜਿਹੜੀ ਹੈ ਉਹ ਖਬਰ ਲਾਈ ਆ ਕਿ ਮੌਤ ਹੋਈ ਆ।
ਜੀ ਹਾਂ, ਇੱਧਰੋਂ ਵੀ ਇੱਕ ਦੋ ਵੀਰਾਂ ਦੇ ਕਮੈਂਟ ਆਏ ਸੀ ਜੀ। ਜੀ
ਬਾਕੀ ਦੇਖੋ ਹੁਣ ਅੱਗੇ ਕੀ ਬਣਦਾ।
ਜੀ ਹਾਂ, ਇੱਧਰੋਂ ਵੀ ਇੱਕ ਦੋ ਵੀਰਾਂ ਦੇ ਕਮੈਂਟ ਆਉਂਦੇ ਸੀ, ਕਹਿੰਦੇ ਕਿ ਬ੍ਰੇਕਿੰਗ ਖਬਰ ਆ। ਮੈਂ ਕਿਹਾ ਬਈ ਬ੍ਰੇਕਿੰਗ ਦੇ ਚੱਕਰ ਦੇ ਵਿੱਚ ਕਈ ਵਾਰ ਗੱਲ ਇਹ ਆ ਵੀ ਬ੍ਰੇਕ ਲਾਉਣੇ ਨਾ ਭੁੱਲ ਜਾਈਏ।
ਨਹੀਂ, ਅਸੀਂ ਅਸੀਂ ਅਪਡੇਟ ਕਰ ਦਿੱਤਾ, ਠੀਕ ਹੈ ਜੀ, ਅਪਡੇਟ ਕਰ ਦਿੱਤਾ ਜਿੰਨੀ ਆਡੀਅੰਸ ਜੁੜੀ ਆ, ਕਿਉਂਕਿ ਹੁਣ ਆਪਾਂ ਇੱਥੇ ਖੜੇ ਪੈਰ ਕਿਸ ਤਰ੍ਹਾਂ ਪੁਸ਼ਟੀ ਕਰ ਸਕਦੇ ਹਾਂ।
ਜੀ ਜੀ
ਪਰ ਦੈਨਿਕ ਭਾਸਕਰ ਨੇ ਜੇ ਇਹ ਖਬਰ ਘੰਟਾ ਦੋ ਘੰਟੇ ਸਟੈਂਡ ਰੱਖ ਲਈ ਨਾ, ਫਿਰ ਸਮਝ ਲਓ ਕਿ ਇਹਨਾਂ ਨੇ ਕਨਫਰਮ ਕਰ ਲਿਆ ਹੋਵੇਗਾ। ਕਿਉਂਕਿ ਹੁਣ ਅਮਰੀਕਾ 'ਚ ਦੇਖੋ ਜਦੋਂ ਚਹਿਲ ਪਹਿਲ ਹੋਏਗੀ, ਸਵੇਰਾ ਹੋਏਗਾ, ਉਸ ਤੋਂ ਬਾਅਦ ਸ਼ਾਇਦ ਕੋਈ ਆ ਜਾਵੇ ਅਪਡੇਸ਼ਨ।
ਹਾਂ ਉਹ ਹਾਂ ਚੜ੍ਹਦੀ ਸਵੇਰ ਤਾਂ ਉਸ ਤੋਂ ਬਾਅਦ ਜੀ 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 ਜਾਂ ਉੱਥੋਂ ਦਾ ਕੋਈ ਕਹਿ ਲਓ ਕਿ ਪੰਜਾਬੀ ਪੱਤਰਕਾਰ ਆ ਜਿਹੜੇ ਆ ਉਹ ਚੀਜ਼ਾਂ ਜਾਂ ਸੋਰਸਸ ਦੇ ਜ਼ਰੀਏ ਕੋਈ ਇਨਫੋਰਮੇਸ਼ਨ ਆਈ ਤਾਂ ਆਪਾਂ ਫਿਰ ਗੱਲ ਕਰ ਲਾਂਗੇ ਜੀ।
ਜੀ ਜੀ ਜੀ
ਤਾਂ ਇਸ ਦੇ ਨਾਲ ਹੀ ਬਾਈ ਕਹਿੰਦੇ ਕਿ ਬਾਈ ਇੱਕ ਵੀਰ ਕਹਿੰਦੇ ਪਏ ਅੰਮ੍ਰਿਤਪਾਲ ਜੀ, ਕਹਿੰਦੇ ਕਿ ਵਕੀਲ ਸਾਹਿਬ ਨੇ ਤਾਂ ਇਹ ਸਮਝ ਲਿਆ ਜਿਵੇਂ ਕਿਸਾਨ ਲੀਡਰ ਜਿਹੜੇ ਪੰਜ ਕਰੋੜ ਦਾ ਚੈੱਕ ਲਈ ਖੜੇ ਹੋਣ ਜੀ, ਕਹਿੰਦੇ ਕਿ ਬਾਈ
ਉਹ ਤੁਹਾਡੇ ਤੋਂ ਭਾਲਦੇ ਆ ਵੀ ਤੁਸੀਂ ਦਿਓ ਕਿਸਾਨਾਂ ਨੂੰ, ਤੇ ਤੁਸੀਂ ਕਿਸਾਨਾਂ ਤੋਂ ਭਾਲਦੇ ਹੋ ਕਿ ਬਈ ਪੰਜ ਪੰਜ ਕਰੋੜ ਦਿਓ। ਗੱਲ ਸਹੀ ਹੈ ਕਿ ਪੰਜ ਕਰੋੜ ਕੌਣ, ਕਿਸਾਨਾਂ ਕੋਲ ਪੰਜ ਕਰੋੜ ਕਿੱਥੋਂ ਆਇਆ?
ਜੀ। ਨਹੀਂ ਪਰ ਉਹ ਤੱਤੇ ਬਹੁਤ ਸੀ ਕਿਸਾਨ ਮੈਂ ਦੇਖ ਲਈ ਜਿਹੜੇ ਹਿਸਾਬ ਨਾਲ ਕਹਿੰਦੇ ਆਉਣ ਦੇ ਤਾਂ ਸਹੀ ਨੋਟ ਸਾਡੇ ਕੋਲੇ, ਕਹਿੰਦੇ ਕਿ
ਯੂਨੀਅਨਾਂ ਕੋਲ ਉਹ ਉਹਨਾਂ ਨੇ ਉਹੀ ਹੈ ਕਿ ਨੋਟਸ ਤਾਂ ਛੱਡੋ ਨਾ, ਪਾੜ ਪੁੜ ਕੇ ਸੁੱਟ ਦੇਣਾ, ਉਹ ਉਹ ਇਹਨਾਂ ਦੇ ਘਰਾਓ ਤੇ ਚੱਲਣਗੇ ਪੂਰਾ। ਸਿੱਧੂਪੁਰ ਵਾਲੇ ਆ ਮੇਰੇ ਖਿਆਲ ਦੇ ਨਾਲ ਮੋਹਰੇ ਹੋ, ਤੇ ਸਿੱਧੂਪੁਰ ਵਾਲੇ ਤੁਹਾਨੂੰ ਪਤਾ ਫਰੀਦਕੋਟ, Ferozepur ਤੇ ਬਠਿੰਡੇ ਦਾ ਕੁਛ ਏਰੀਆ, ਉਹਦੇ 'ਚ ਤਾਂ ਪੂਰੇ ਛਾਏ ਪਏ ਨੇ।
ਹਾਂ ਸਿੱਧੂਪੁਰ ਵਾਲੇ ਜੀ ਛਾਏ ਪਏ ਨੇ, ਤੇ ਦੂਜੀ ਗੱਲ ਡੀਸੀ ਦਫ਼ਤਰ ਅੱਗੇ ਪਹਿਲਾਂ ਹੀ ਬੈਠੇ ਹੋਏ ਨੇਗੇ ਜੀ।
ਹਾਂਜੀ, ਕਿਤੇ ਉਹ ਇਹ ਨਾ ਆਖਣ ਕਿ ਵਿਧਾਇਕ ਸਾਹਿਬ ਨੂੰ ਮਿਲੇ ਆਉਣੇ ਉੱਪਰ ਉਧਰ ਰਿਹਾਇਸ਼ ਤੇ।
ਜੀ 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 ਜੀ।